ਦੇਖੋ ਬਈ ਜਹਾਂ ਦਿਵਾਲੀ ਦਾ ਮਾਹੌਲ ਅੱਜ ਕਿਵੇਂ ਆ ਸਾਡੇ ਪਿੰਡ ਦੀ ਦਿਵਾਲੀ। ਅੱਜ ਪਟਾਕੇ ਹੀ ਪਟਾਕੇ ਸਾਰੇ ਪਿੰਡ ਦੇ ਵਿੱਚ। ਅੱਜ ਦੇਖੋ ਵੀ ਨਾਰ ਚਲਾ ਰਹੇ ਨੇ, ਕੋਈ ਨਾਰ ਚਲਾਉਂਦਾ, ਕੋਈ ਪਟਾਕੇ ਚਲਾ ਰਿਹਾ ਹੈ ਵੀ। ਆਤਿਸ਼ਬਾਜ਼ੀਆਂ ਠਾਹ ਠਾਹ ਕਰਦੀਆਂ ਜਾਂਦੀਆਂ ਨੇ। ਅੱਜ ਦੇ ਵਲੋਗ ਤੁਸੀਂ ਵੀ ਸ਼ੇਅਰ ਕਰੋ ਆਪਣੇ ਆਪਣੇ ਪਿੰਡਾਂ ਦੀਆਂ ਵੀਡੀਓਆਂ। ਤੇ ਕੋਈ ਪੈਰਾਸ਼ੂਟ ਜਾ ਰਿਹਾ ਉਹ ਤੁਸੀਂ ਵੀ ਆਪਦਾ ਬਲੌਗ। ਦੇਖੋ ਗੁਰਦੁਆਰੇ ਦੀ ਸਜਾਵਟ ਆਪਣੀ, ਹਾਂਜੀ, ਸਜਾਇਆ ਹੋਇਆ ਆਪਣਾ ਗੁਰਦੁਆਰਾ ਗੁਰੂ ਸਾਹਿਬ ਤਾਂ ਐਨ। ਲਓ ਜੀ ਆਤਿਸ਼ਬਾਜ਼ੀ ਹੈ। ਦੇਖੋ ਮੇਰੇ ਪਿਆਰੇ ਦੋਸਤੋ, ਅੱਜ ਦੀਵਾਲੀ ਦਾ ਮਾਹੌਲ ਆ। ਜੋ ਸਾਲ ਬਾਅਦੋਂ ਆਉਣਾ ਹੁੰਦਾ ਇਹ ਦਿਨ ਨੇ ਹਨਾ, ਜੋ ਸਾਰੇ ਲੋਕ ਖੁਸ਼ੀ ਨਾਲ ਪਟਾਕੇ ਚਲਾਉਂਦੇ ਨੇ, ਖੁਸ਼ੀ ਦੇ ਨਾਲ ਇਹ ਦਿਨ ਨੂੰ ਮਨਾਉਂਦੇ ਨੇ। ਉਹ ਪਟਾਕਾ ਹੋਰ ਤਰ੍ਹਾਂ ਦਾ, ਵੱਖਰਾ ਡਿਜ਼ਾਈਨ ਉਹਦਾ। ਵੱਖਰਾ ਡਿਜ਼ਾਈਨ ਉਹਦਾ, ਇਹਦਾ ਵੱਖਰਾ ਡਿਜ਼ਾਈਨ ਹੈ। ਬਹੁਤ ਤਰ੍ਹਾਂ ਤਰ੍ਹਾਂ ਦੇ ਪਟਾਕੇ ਚੱਲ ਰਹੇ ਨੇ ਅੱਜ। ਵਾਹ ਜੀ ਵਾਹ, ਕਿਤੇ ਇੱਧਰੋਂ, ਕਿਤੇ ਇੱਧਰੋਂ, ਕਿਤੇ ਇੱਧਰੋਂ, ਕਿਤੇ ਇੱਧਰੋਂ। ਵਾਹ ਜੀ ਵਾਹ, ਵਾਹ ਜੀ ਵਾਹ। ਕਿਉਂ ਵੀ ਆਉਂਦਾ ਨਹੀਂ ਯਾਰ ਮੇਰੇ ਪਿਆਰੇ ਭਾਈਓ, ਮੇਰੇ ਪੰਜਾਬੀ ਭਰਾਵੋ, ਆਉਂਦਾ ਨਹੀਂ ਯਾਰ ਜੀ। ਹਾਂ ਲੈ ਵੇ ਕਿਉਂ ਸਾਰਿਆਂ ਨੂੰ ਹੈਪੀ ਦਿਵਾਲੀ ਮੇਰੇ ਭਰਾਵਾਂ ਨੂੰ। ਚਲਾਓ ਪਟਾਕੇ, ਆਪਣੀ ਆਪਣੀ ਵੀਡੀਓ ਸੈਂਡ ਕਰੋ ਵੀ ਤੁਸੀਂ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅੱਜ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਵਾ ਤੁਹਾਡੇ ਵੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ। ਹਾਂਜੀ ਦੇਖੋ 4 4 5 5, ਵਾਹ ਜੀ ਵਾਹ, 6 6, ਵਾਹ ਜੀ ਵਾਹ। ਦੇਖੋ ਬਈ ਆਹ ਕਿਹੜੇ ਪਟਾਕੇ ਹੋਏ ਬਈ, ਵਾਹ ਵੀ ਵਾਹ, ਤਾਂ ਲਗਾਤਾਰ ਹੀ ਚੱਲ ਰਹੇ ਨੇ 5 5 4 4 3 3 2 2। ਹਾਂ ਕੋਈ ਸੀਟੀਆਂ ਵੱਜ ਰਹੀਆਂ ਨੇ ਆਤਿਸ਼ਬਾਜ਼ੀਆਂ ਦੀਆਂ। ਦੇਖੋ ਮੇਰੇ ਪਿੰਡ ਦਾ ਮਾਹੌਲ, ਦੇਖੋ ਮੇਰੇ ਪਿਆਰੇ ਦੋਸਤੋ। ਜੇ ਵਧੀਆ ਲੱਗਿਆ ਹੋਵੇ ਬਲੌਗ ਤਾਂ ਵਧੀਆ ਤੁਸੀਂ ਸ਼ੇਅਰ ਵੀ ਕਰ ਦੇਣਾ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਾਣਾ ਹੈ। ਦੇਖੋ ਸਾਰਿਆਂ ਦੇ ਘਰ ਸਜੇ ਹੋਏ ਨੇ, ਪੂਰਾ ਪਿੰਡ ਅੱਜ ਲਾਈਟਾਂ ਲੱਗ ਰਹੀਆਂ ਨੇ, ਚਮਕਦਾਰ ਹੋਇਆ ਵਾ ਪੂਰਾ ਪਿੰਡ, ਐਨ ਤਾਰਿਆਂ ਵਾਂਗੂ ਚਮਕ ਰਹੀਆਂ ਨੇ ਲਾਈਟਾਂ ਲਾਈਆਂ ਹੋਈਆਂ ਸਾਰਿਆਂ ਦੇ ਘਰਾਂ 'ਚ। ਤੇ ਵੀਡੀਓ ਵਧੀਆ ਲੱਗਿਆ ਹੋਵੇ ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਾ ਚੈਨਲ ਨੂੰ, ਤੁਹਾਡੇ ਭਰਾ ਤੁਹਾਡੇ ਵਾਸਤੇ ਵੀਡੀਓ ਭੇਜਦੇ ਰਿਹਾ ਕਰੂਗਾ। ਲਓ ਵੀਰ ਜੀ, ਹੁਣ ਮੈਂ ਕੈਮਰਾ ਬੰਦ ਕਰ ਰਿਹਾ, ਜਾ ਰਿਹਾ ਮੇਰੇ ਵੀਰ ਜੀ। ਧੰਨਵਾਦ ਜੀ, ਜੈ ਹਿੰਦ ਜੈ ਭਾਰਤ ਮੇਰੇ ਭਰਾਵੋ। ਚਲੋ ਜੀ ਤੁਸੀਂ ਵੀ ਮਨਾਓ ਦਿਵਾਲੀ, ਲਓ ਨਜ਼ਾਰੇ। ਦੇਖੋ ਆ ਪਟਾਕਾ ਹੋਰ ਤਰ੍ਹਾਂ ਦਾ ਹੈ, ਵੱਖਰਾ ਡਿਜ਼ਾਈਨ, ਵਾਹ ਜੀ ਵਾਹ। ਚਲੋ ਦੋਸਤੋ, thank you so much, ਮਿਲਦੇ ਹਾਂ ਜੀ ਨੈਕਸਟ ਵੀਡੀਓ ਬਾਅਦ।